ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ 8427019817। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਜਰਸੀ ਵੈੜ ਤਾਜੀ ਸੂਈ ਵੀ ਸੇਲ ਆ, ਡਿਟੇਲ ਵੀਰ ਤੋਂ ਪੁੱਛਦੇ ਆਓਗੇ, ਕਰੀਏ ਗੱਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਨਾਮ ਐਡਰੈਸ ਦੱਸੋ ਵੀਰ ਆਪਣਾ।
ਨਾਮ ਵੀਰੇ ਮੇਰਾ ਸੁਖਚੈਨ ਸਿੰਘ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਜੀ?
98785 85499 ਜੀ।
98785 85499।
ਹਾਂਜੀ ਬਾਈ।
ਜਿਹੜੇ ਆਪਾਂ ਜਰਸੀ ਵੈੜ ਦੇਖ ਰਹੇ ਹਾਂ ਤਾਜੀ ਸੂਈ, ਕਿਹੜਾ ਸੂਆ ਸੂਈ ਹੈ ਜੀ?
ਹਾਂਜੀ, ਇਹ ਦੂਜਾ ਸੂਆ, ਸਵੇਰੇ ਸੂਈ ਆ ਬਾਈ 10:30 ਵਜੇ।
ਠੀਕ ਹੈ ਜੀ, ਅਰਜੂ ਡਨ।
ਹਾਂ, ਗਾਰੰਟੀ ਆਪਣੇ ਕੋਲ ਵੀਡੀਓ ਬਣੀ ਵੀ ਹੈ ਵੀਰੇ।
ਬੱਚਾ ਇਹਨੇ ਕੀ ਦੇਦਾ?
ਬੱਸਾ ਦੇਦਾ ਵੀਰੇ।
ਤਾਂ ਬੱਚਾ ਮੇਲ ਕਾਫ ਆ, ਦੂਜਾ ਸੂਆ ਤਾਜੀ ਸੂਈ ਆ।
ਹਾਂਜੀ ਹਾਂਜੀ, ਤੇ ਬਾਕੀ ਇਹ ਘੱਟੋ ਘੱਟ 6-7 ਕਿਲੋ ਬੋਲੇ ਤੋਂ ਖਾਲੀ ਕਰੀ ਵੀ ਆ ਜੀ ਹੁਣ।
ਪਲ ਠੀਕ ਹੈ, ਸਵੇਰੇ ਗਰਮੀ ਆ, ਪਸ਼ੂ ਛੱਡਿਆ ਨਹੀਂ ਜਾਂਦਾ ਹਨਾ।
ਹਾਂ ਹਾਂ, 1 ਘੰਟਾ 10 ਮਿੰਟਾਂ ਬਾਅਦ ਜੇਰ ਪੈ ਗਈ ਸੀ ਬਾਈ, 11:15 ਵਜੇ ਨੂੰ ਜੇਰ ਇਹਦੀ ਕੰਪਲੀਟ ਹੋ ਗਈ ਸੀਗੀ।
ਠੀਕ ਹੈ। ਚੋਣ ਚਵਾ ਧਾਰਾਂ ਕਿਵੇਂ ਆ?
ਇੱਕ ਨੰਬਰ ਵੀਰੇ।
ਤੇ ਵੀਰੇ ਧਾਰਾਂ 'ਚ ਕੋਈ ਟੱਕਰ ਲਈ ਕਰਨੀ, ਜੇ ਮਰਜ਼ੀ ਬੈਠੀ ਜਾ।
ਨਾ ਨਾ, ਬੱਚਾ ਵੀ ਨਹੀਂ ਛੱਡਣ ਦੀ ਲੋੜ ਵੀਰੇ, ਜਿਵੇਂ ਮਰਜ਼ੀ ਬੈਠੋ, ਕੋਈ ਦਿੱਕਤ ਵਾਲੀ ਗੱਲ ਨਹੀਂ, ਕੋਈ ਦਿੱਕਤ ਵਾਲੀ।
ਮਾਰ ਵੀ ਰਾਜੂ ਧਾਰਾਂ ਦੇ। ਸੋ ਜਰਸੀ ਦੀ ਖਾਸੀਅਤ ਇਹ ਆ, ਇਹ ਵਿਕਦੀ ਹੋਈ ਤੈਨੂੰ ਆ। ਸੋ ਆਹ ਦੇਖੋ ਯਾਰ,
ਮੱਸੀ ਮੋਟਰ ਹੀ ਆ ਬਾਈ ਚੋਣ ਨੂੰ ਤਾਂ।
ਚੋਣ ਇੱਕ ਨੰਬਰ ਹਨਾ ਜਮਾਂ, ਤੇ ਬੋਲਾ ਚੀਪਾ ਹੀ ਹਲਦਾ ਹਨਾ।
ਹਾਂਜੀ ਵੀਰੇ। ਹਾਂਜੀ ਵੀਰੇ, ਬਾਕੀ ਮੰਨ ਲਾ ਵੀ 6 ਕਿਲੋ ਤੋਂ ਪਲੱਸ ਬੋਲਾ ਹੈਗੀ ਸੀ ਕਲੀਅਰ ਬੱਚੇ ਨੂੰ ਪਿਲਾ ਕੇ, ਜਿਹੜਾ ਆਪਾਂ ਖਾਲੀ ਕਰਤਾ ਇਹ ਤੋਂ ਪਹਿਲਾਂ। ਇਹਦੀ ਬਣੀ ਹੋਈ ਦੀ ਹੋਰ ਆਪਾਂ ਜਮਾਂ ਜਦੋਂ ਤਿਆਰ ਹੋਈ ਸੀ ਪ੍ਰੋਪਰ, ਉਦੋਂ ਦੀ ਵੀ ਵੀਡੀਓ ਹੈਗੀ ਆਪਣੇ ਕੋਲ ਵੀਰੇ।
ਠੀਕ ਹੈ, ਥਣਾ ਜੀ। ਠੀਕ ਹੈ, ਦੁੱਧ ਕਿੰਨਾ ਕੁ ਪਾ ਦੂ ਬਸ ਕਰ ਬਈ।
ਦੁੱਧ ਵੀਰੇ ਛੱਡ, ਦੁੱਧ ਇਹਨੇ ਕੱਢਿਆ ਹੋਇਆ ਪਲੂਣ ਨੇ 20 ਤੋਂ ਬਾਹਰ ਹੀ ਕੱਢਿਆ, ਅੰਦਰ ਨਹੀਂ ਜਾਣੀ ਆਉਂਦੀ।
ਠੀਕ ਹੈ, ਵੀ ਕਹਿਣ ਦਾ ਭਾਵ 21 22 ਕਿਲੋ ਦੁੱਧ ਮੰਨ ਕੇ ਬੰਦਾ ਲੈ ਲੇ।
ਹਾਂ ਹਾਂਜੀ ਹਾਂਜੀ ਵੀਰੇ।
ਮੁੱਲ ਇਹਦਾ
ਮੁੱਲ ਵੀਰੇ, ਮੁੱਲ 1.10 ਕਰਦੇ, 1.5 ਦੀ ਦੇ ਦਿਆਂਗੇ।
ਮਾਨਦਾਨ ਹੋ ਜਾਊਗਾ ਧੋਰੀ ਬਾਰ।
ਹਾਂ, ਹੋ ਜੂ।
ਸੋ ਵੀਰੋ ਫੇਸ ਕੁਆਲਿਟੀ ਵਗੈਰਾ ਦੇਖ ਸਕਦੇ ਹੋ, ਸੋਹਣੀ।
ਇੱਧਰ ਦੇਖ, ਸਹੀ ਦੇ ਕੰਨ ਵੀ ਵੱਡੇ ਹੋਣਗੇ ਬਈ, ਉਦੋਂ ਵੀ ਛੋਟੇ ਆ।
ਠੀਕ ਹੈ, ਪੂਰੀ ਜਾਤ ਪਾਤ ਚ ਆ ਗਈ ਹੈ ਨਾ।
ਹਾਂਜੀ ਵੀਰੇ, ਇਹੀ ਤਾਂ ਖਾਸੀਅਤ ਹੈ ਇਹਦੇ 'ਚ ਵੀਰੇ।
ਧੋਰੀ ਇਹਨੂੰ। ਸੋ 1.5 ਦੀ ਵੀਰਕਾਂ ਦੇਣੇ, ਉੱਪਰ ਗੇਟ ਨੂੰ ਗੇਟ ਕਢਾ ਦੇ। ਤੇ ਬਾਕੀ ਲੇਵਾ ਦੇਖੋ ਥੱਲੇ ਯਾਰ, ਫਿਟਨੈਸ ਲੇਵੇ ਦੀ, ਕੰਪੈਕਟ ਹਵਾਨਾ ਜਮਾ, ਦੂਜਾ ਸੂਆ ਸੂਈ ਸਵਾਈ ਹੈ ਜਮਾ।
ਹੁਣ ਤਾਂ ਵੀਰੇ ਅੱਧੇ ਨਾਲੋਂ ਵੱਧ ਚੋਈ ਵੀ ਆ ਇਹ।
ਠੀਕ ਹੈ,
ਹਾਂ, ਜਦੋਂ ਚੋਣ ਵਾਲੀ ਦੀ ਵੀਡੀਓ ਹੈਗੀ ਆ ਆਪਣੇ ਕੋਲੇ, ਤੇ ਉਹ ਵੀ ਦਿਖਾ ਦਿਆਂਗੇ ਆਪਾਂ।
ਠੀਕ ਹੈ, ਅੱਧੇ ਬੋਲੇ ਚੋਂ ਸਾਫ ਆ।
ਹਾਂਜੀ ਵੀਰੇ,
ਸੋ ਉਹਨੂੰ ਲੇਵਾ ਦੇਖੋ ਯਾਰ, ਲੇਵੇ ਦਾ ਰਿਕਾਰਡ ਹੀ ਤੋੜਦੇ ਜਮਾ, ਸੋਹਣਾ ਲੇਵਾ ਬਣਿਆ ਵਾ। 1.5 ਦੀ ਵੀਰ ਕਹਿੰਦਾ ਦੇਣੀ ਆ, ਤੇ ਮਾਨਤਾਨ ਵੀਰ ਕਰ ਦਾਂਗੇ।
ਕਰ ਦਿਆਂਗੇ ਵੀਰੇ। ਬਾਕੀ ਨਾੜਾਂ ਨੂੜਾਂ ਦੇਖ ਲਓ ਜੀ, ਮਿਲਕ ਵੇਨ ਥੱਲੇ ਰੱਖ
ਠੀਕ ਹੈ, ਸੋ ਸੋਹਣਾ ਸਾਫ ਸੁਥਰਾ ਲੇਵਾ। ਸੋ ਵੀਰੋ ਨਾੜਾਂ ਵਗੈਰਾ ਦੇਖੋ ਲੇਵੇ ਤੇ ਜਮਾ, ਕਿਆ ਬਾਤਾਂ ਐ ਫਸੀ ਵੀ ਹੈ ਜਮਾ ਹਨਾ। ਤੇ ਸੋਹਣਾ ਸਾਫ ਸੁਥਰਾ, ਜਿਵੇਂ ਧਾਰਾਂ ਮਾਰਦੇ ਪਸਮਾ ਫੜ ਗਈ ਨਾਲ ਦੀ ਨਾਲ ਹਨਾ।
ਹੁਣ ਫੜਿਆ ਵੀਰੇ ਪਸਮਾ, ਉਦੋਂ ਪਸਮਾ ਨਹੀਂ ਸੀਗਾ। ਦੁਬਾਰੇ ਮਾਰੀ ਧਾਰਾ ਮਾੜੀ ਆ ਹੁਣ।
ਤੇ ਧਾਰਾਂ ਇੱਕ ਵਾਰੀ ਆਪਾਂ ਫੇਰ ਮਾਰ ਕੇ ਦਿਖਾ ਦੇ।
ਆ ਦੋਨੇ ਪਾਸੇ ਬਹਿ ਕੇ ਚਾਹੇ ਮਾਰ ਲਓ ਵੀਰੇ, ਕੋਈ ਦਿੱਕਤ ਵਾਲੀ ਗੱਲ ਨਹੀਂ।
ਠੀਕ ਹੈ, ਸੋ ਆਹ ਦੇਖੋ ਯਾਰ, ਜਮਾ ਨਜ਼ਾਰੇਦਾਰ ਹਨਾ।
ਇੱਕ ਨੰਬਰ ਆ ਵੀਰੇ ਕੰਮ।
ਇਹਨੂੰ ਕਹਿੰਦੇ ਆ ਵੀ ਗਰਨੇ ਵਰਗਾ ਚੋਣ ਜਮਾ ਹਨਾ।
ਹਾਂਜੀ, ਮਾੜਾ ਜਿਹਾ ਹੱਥ ਹੀ ਲਾਇਆ ਸੀ ਬਈ, ਬੱਚਾ ਵੀ ਨਹੀਂ ਲਾਇਆ, ਨਾਲ ਦੀ ਨਾਲ ਪੱਟ ਗਈ ਵੜ।
ਠੀਕ ਹੈ, 1.5 ਚੋਂ ਮਾਨਦਾਨ ਬੰਦਿਆਂ ਕਰ ਦਾਂਗੇ।
ਹੋ ਜਾਊਗਾ ਵੀਰੇ।
ਸੋ 98785 ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ।
85499 ਜੀ।
ਵੀਡੀਓ ਦੇਖਣ ਲਈ ਸਭ ਦਾ ਤਹਿ।